ਬਾਈ ਬਹੁਤ ਖੁਸ਼ੀ ਹੋ ਰਹੀ ਹੈ, ਅਸੀਂ ਬਹੁਤ ਧੰਨਵਾਦ ਕਰਦੇ ਹਾਂ ਸਰਦਾਰ ਭਗਵੰਤ ਸਿੰਘ ਜੀ ਮਾਨ ਦਾ, ਜਿਹੜੀ ਇਹ ਖੇਡ ਵਿਰਾਸਤੀ ਦੁਬਾਰਾ ਸ਼ੁਰੂ ਕੀਤੀ ਆ।
ਕਦੋਂ ਤੋਂ ਕਰ ਰਹੇ ਤਿਆਰੀ? ਫਿਰ ਪਤਾ ਲੱਗ ਗਿਆ ਕਦੋਂ ਤੋਂ ਤਿਆਰੀ ਕਰ ਰਹੇ ਸੀ?
ਤਿਆਰੀ ਦੀ ਤਾਂ ਵੀਰੇ ਬਸ ਤੁਸੀਂ ਪੁੱਛੋ ਨਾ, ਛੋਟੇ ਹੁੰਦੇ ਤੋਂ ਤਿਆਰੀ, ਦਸ ਬਾਰਾਂ ਸਾਲ ਹੋ ਗਏ ਸਾਨੂੰ ਤਾਂ ਬੱਚਾ ਤਿਆਰ ਕਰਦੇ ਨੂੰ, ਫੇਰ ਜਾ ਕੇ ਭੱਜਦੇ ਆ ਵੀਰੇ ਇਹ।
ਹੁਣ ਲੰਬੇ ਸਮੇਂ ਤੋਂ ਬਾਅਦ, ਗਿਆਰਾਂ ਬਾਰਾਂ ਸਾਲਾਂ ਤੋਂ ਬਾਅਦ ਦੌੜ ਸ਼ੁਰੂ ਹੋਈ ਹੈ, ਕਿਸ ਤਰ੍ਹਾਂ ਦੇਖਦੇ ਹੋ?
ਬਾਈ ਜੀ, ਜਿੰਨਾ ਆ ਖੁਸ਼ੀ ਦਾ ਮਾਹੌਲ ਬਣਿਆ, ਇੰਨਾ ਕਦੇ ਵੀ ਨਹੀਂ ਬਣਿਆ।
ਉਤਸ਼ਾਹ ਕਿਵੇਂ ਦਾ ਦੇਖਦੇ ਹੋ, ਕਿਹੋ ਜਿਹਾ ਉਤਸ਼ਾਹ ਹੈ?
ਅਸਾਂ ਪੁੱਛੋ ਹੀ ਨਾ ਬਾਈ ਜੀ, ਕਿੰਨਾ ਕਿ ਚਾਅ ਹੀ ਚੜਿਆ ਹੋਇਆ ਵਿਆਹ ਜਿੰਨਾ ਚਾਅ ਅੱਜ ਤਾਂ। ਬਸ ਸ਼ੌਂਕ ਦਾ ਵੀਰੇ ਕੋਈ ਮੁੱਲ ਨਹੀਂ ਆ। ਦੇਖੋ ਕਿੱਡਾ ਇਕੱਠ, ਇੰਨਾ ਕਦੇ ਕਬੱਡੀ ਤੇ ਵੀ ਨਹੀਂ ਹੋਣਾ ਕਿੰਨਾ ਅੱਜ। ਬਾਈ ਜੀ, ਪੰਦਰਾਂ ਦਿਨ ਹੋ ਗਏ ਇਹਨਾਂ ਨੂੰ ਫੁੱਲ ਸਾਂਭਦਿਆਂ ਨੂੰ। ਸਾਂਭ ਪਹਿਲਾਂ ਵੀ ਹੁੰਦੀ ਆ, ਕਿਹੜਾ ਹੁਣ ਸੌਂ ਕੇ ਵੀ ਨਹੀਂ ਦੇਖਿਆ। ਉੱਠ ਉੱਠ ਕੇ ਬਾਰ-ਬਾਰ ਇਹਨਾਂ ਨੂੰ ਹੀ ਦੇਖਣਾ ਪੈਂਦਾ ਸੈੱਟ ਆ।
ਇੱਕ ਮੈਨੂੰ ਜਿੱਦਾਂ ਮੇਰਾ ਵਿਆਹ ਸੀ ਉਸ ਦਿਨ ਇੰਨਾ ਚਾਅ ਸੀ, ਇੱਕ ਮੈਨੂੰ ਅੱਜ ਚਾਅ ਵਾ। ਅਜੇ thank you ਕਰਦੇ ਆ ਵੀਰੇ ਪੰਜਾਬ ਸਰਕਾਰ ਦਾ, ਬਹੁਤ ਵਧੀਆ।
ਵੀ ਵੀ ਵਿਆਹ ਵਰਗਾ ਇੱਕ ਦਿਨ ਵਿਆਹ।
ਹਾਂਜੀ, ਜਿੱਦੇ ਵਿਆਹ ਵਾਲਾ ਦਿਨ ਇੰਨਾ ਚਾਅ ਸੀ, ਉਦਣ ਅੱਜ ਆ।
ਇਸ ਗੇਮ ਦੀ ਬਹੁਤ ਲੰਮੇ ਸਮੇਂ ਤੋਂ ਉਡੀਕ ਕੀਤੀ ਜਾ ਰਹੀ ਸੀ, ਬਾਰਾਂ ਤੇਰਾਂ ਸਾਲ ਹੋ ਗਏ ਕੰਮ ਰੁਕਿਆ ਸੀ। ਉਹ ਸਾਰੀ ਕਾਨੂੰਨੀ ਪ੍ਰਕਿਰਿਆ ਪੂਰੀ ਕਰਕੇ ਉਹਨੂੰ ਇਸ ਅੱਜ ਸ਼ੁਰੂਆਤ ਕਰ ਦਿੱਤੀ ਗਈ ਹੈ।
Vasda Punjab ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ ਸਵਾਗਤ ਹੈ। ਮੈਂ ਲਗਨ ਸੇਠ ਤੇ ਇਸ ਸਮੇਂ ਕਿਲਾ ਰਾਏਪੁਰ ਦੇ ਵਿੱਚ ਮੌਜੂਦ ਹਾਂ, ਜਿੱਥੇ ਆ ਮਿਨੀ ਓਲੰਪਿਕਸ ਦਾ ਆਗਾਜ਼ ਹੋ ਚੁੱਕਿਆ ਔਰ ਤਕਰੀਬਨ ਗਿਆਰਾਂ ਸਾਲਾਂ ਤੋਂ ਬਾਅਦ ਜਿਹੜੀ ਆ ਉਹ ਆ ਬਲਦਾਂ ਦੀ ਦੌੜ ਹੋਵੇਗੀ, ਬੈਲ ਗੱਡੀਆਂ ਦੀ ਦੌੜ ਹੋਵੇਗੀ। ਤਾਂ ਤੁਸੀਂ ਪਿੱਛੇ ਤਸਵੀਰਾਂ ਦੇਖ ਸਕਦੇ ਹੋ ਵੀ ਕਿਸ ਹਿਸਾਬ ਦੇ ਨਾਲ ਜਿਹੜੇ ਆ ਠੋਕਰ ਇੱਥੇ ਮੌਜੂਦ ਨੇ ਔਰ ਜਿਹੜੀ ਹੈ ਹੁਣ ਰਜਿਸਟ੍ਰੇਸ਼ਨ ਵਾਲਾ ਕੰਮ ਹੋ ਚੁੱਕਿਆ ਹੋਇਆ ਵਾ ਔਰ ਜਲਦ ਜਿਹੜੀ ਹੈ ਉਹ ਤਿਆਰੀ ਕੀਤੀ ਜਾ ਰਹੀ ਹੈ ਵੀ ਕਿਸ ਹਿਸਾਬ ਦੇ ਨਾਲ ਹੁਣ ਤਕਰੀਬਨ ਗਿਆਰਾਂ ਸਾਲਾਂ ਤੋਂ ਬਾਅਦ ਬਲਦਾਂ ਦੀ ਦੌੜ ਸ਼ੁਰੂ ਹੋਵੇਗੀ ਔਰ ਤਿਆਰੀ ਕੀਤੀ ਜਾ ਰਹੀ। ਦੇਖ ਸਕਦੇ ਹੋ ਵੀ ਇੱਥੇ ਕਹਿ ਲਓ ਇੱਕ ਹਿਸਾਬ ਦਾ ਰਜਿਸਟ੍ਰੇਸ਼ਨ ਪੰਜੀਕਰਨ ਵਾਲਾ ਕੰਮ ਚੱਲ ਰਿਹਾ ਵਾ ਔਰ ਜਿਹੜੇ ਵਾਰੀ-ਵਾਰੀ ਕਰਕੇ ਛੇ ਸੱਤ ਦੇ ਜੋ ਹੋਏਗਾ, ਇੱਕ ਇੱਕ ਟੀਮ ਤੋਂ ਬਾਅਦ, ਇੱਕ ਗਰੁੱਪ ਤੋਂ ਬਾਅਦ ਜਿਹੜੀ ਹੈ ਉਹ ਦੌੜ ਸ਼ੁਰੂ ਹੋਵੇਗੀ। ਸੋ ਗੱਲਬਾਤ ਕਰਨ ਦੀ ਸ਼ੁਰੂ ਕਰਦੇ ਹਾਂ, ਕਰਦੇ ਹਾਂ ਗੱਲਬਾਤ। ਬਾਈ ਜੀ, ਕੀ ਨਾਮ ਹੈ ਜੀ?
ਦਵਿੰਦਰ ਸਿੰਘ ਵੀਰੇ।
ਬਾਈ ਜੀ, ਕਿੱਥੋਂ ਆਏ ਹੋ?
ਆਪਾਂ ਆਏ ਹਾਂ ਦੋਰਾਹੇ ਤੋਂ। ਹੂੰ।
ਬਾਈ ਜੀ, ਕਿਵੇਂ ਦੇ ਤੋਂ ਗਿਆਰਾਂ ਸਾਲਾਂ ਤੋਂ ਬਾਅਦ ਸ਼ੁਰੂ ਹੋ ਰਹੀ ਹੈ,
ਬਾਈ ਬਹੁਤ ਖੁਸ਼ੀ ਹੋ ਰਹੀ ਹੈ, ਅਸੀਂ ਬਹੁਤ ਧੰਨਵਾਦ ਕਰਦੇ ਹਾਂ ਸਰਦਾਰ ਭਗਵੰਤ ਸਿੰਘ ਜੀ ਮਾਨ ਦਾ, ਜਿਹੜੀ ਇਹ ਖੇਡ ਵਿਰਾਸਤੀ ਦੁਬਾਰਾ ਸ਼ੁਰੂ ਕੀਤੀ ਆ। ਹੂੰ।
ਕਿਵੇਂ ਦੇਖਦੇ ਹੋ ਵੀ ਪਿੱਛੇ ਵੀ ਕਈ ਵੀਰ ਭਰਾ ਮੌਜੂਦ ਨੇ ਔਰ ਕੰਪੀਟੀਸ਼ਨ ਵਾਸਤੇ, ਚੈਂਪੀਅਨਸ਼ਿਪ ਵਾਸਤੇ ਪਹੁੰਚੇ ਹੋਏ ਨੇ ਔਰ ਸਾਰੇ ਠੋਕਰ ਲੈ ਕੇ ਖੜੇ ਨੇ, ਕਿਵੇਂ ਦੇਖਦੇ ਹੋ, ਕਿਸ ਤਰ੍ਹਾਂ ਦਾ ਮਾਹੌਲ ਹੈ?
ਮਾਹੌਲ ਬਾਈ ਬਹੁਤ ਪੰਜਾਬੀਆਂ ਲਈ ਤਾਂ ਬਹੁਤ ਖੁਸ਼ੀ ਦਾ ਮਾਹੌਲ ਆ। ਨਾਲੇ ਆਪਾਂ ਜਿਹੜੀ ਬੇਰੀ ਆ, ਆਪਾਂ ਗੇਮ ਦੇ ਤੌਰ ਤੇ ਮੈਂ ਜਿੱਤਣ ਆਇਆ, ਮੈਂ ਕਿਸੇ ਨੂੰ ਹਰਾਉਣ ਨਹੀਂ ਆਇਆ। ਹਾਂ, ਹਰਾਉਣ ਨਹੀਂ ਆਇਆ ਆਪਾਂ ਕਿਸੇ ਨੂੰ।
ਇਹ ਤਾਂ ਜਿੱਤਣ ਹੈ ਪਰ ਹਰਾਉਣ ਨਹੀਂ ਹੈ।
ਜੇ ਆਪਾਂ ਹੋਵਾਂਗੇ ਨਾ, ਆਪਾਂ ਜਿੱਤਾਂਗੇ। ਹੂੰ।
ਕਿਸ ਹਿਸਾਬ ਨਾਲ ਦੇਖਦੇ ਹੋ ਵੀ ਹੁਣ ਆ ਕੁਝ ਹੀ ਸਮੇਂ ਦੇ ਵਿੱਚ ਸ਼ੁਰੂ ਹੋਣ ਵਾਲੀ ਦੌੜ?
ਹਾਂਜੀ ਬਾ ਵੀਰੇ, ਆ ਪਹਿਲੀ ਉਹ ਹੀਟ ਆ ਆਪਣੀ, ਪਹਿਲੇ ਪਹਿਲੀ ਹੀਟ ਦਾ ਚੌਥਾ ਡੱਬਾ ਆਪਣਾ।
ਚੌਥਾ ਡੱਬਾ ਤੁਹਾਡਾ, ਠੀਕ ਹੈ।
ਹਾਂ ਹਾਂ
ਤਾਂ ਬਲਦ ਹੁਣ ਕਿੱਥੇ ਨੇ?
ਹੈ ਬੋਲ ਤਾਂ ਸਾਡੇ ਆਦੇ ਪਿੱਛੇ ਖੜਿਆ।
ਉਹਨਾਂ ਨੂੰ ਬੰਨ੍ਹਣਾ ਸੀ, ਤਿਆਰ ਕਰਨਾ।
ਹਾਂ ਹਾਂ।
ਠੀਕ ਹੈ। ਸੋ ਅੱਗੇ ਕਰਦੇ ਹਾਂ ਗੱਲਬਾਤ। ਤੁਸੀਂ ਦੇਖ ਸਕਦੇ ਹੋ ਵੀ ਕਿਸ ਹਿਸਾਬ ਦੇ ਨਾਲ ਪੂਰੀ ਹੁਣ ਤਿਆਰੀ ਹੋਣ ਵਾਲੀ ਹੈ। ਹੁਣ ਕੁਝ ਹੀ ਸਮੇਂ ਦੇ ਵਿੱਚ ਇੱਥੇ ਜਿਹੜੀ ਹੈ ਦੌੜ ਸ਼ੁਰੂ ਹੋ ਰਹੀ ਹੈ ਔਰ ਪੂਰੀ ਤਿਆਰੀ ਚੱਲ ਰਹੀ ਹੈ। ਮੁੰਡਿਆਂ ਦੇ ਵਿੱਚ ਵੀ ਪੂਰਾ ਜੋਸ਼ ਹੈ ਔਰ ਤੁਸੀਂ ਆਹ ਦੇਖ ਸਕਦੇ ਹੋ ਵੀ ਇੱਥੇ ਜਿਹੜੇ ਹੈ ਉਹ ਜਿਹੜੀ ਬੈਲ ਗੱਡੀ ਹੈ ਉਹ ਤਿਆਰ ਕੀਤੀਆਂ ਜਾ ਰਹੀਆਂ ਨੇ ਔਰ ਪੂਰਨ ਤੌਰ ਤੇ ਜਿਹੜਾ ਨੌਜਵਾਨ ਪੂਰੇ ਸਮੇਂ ਜੋਸ਼ 'ਚ ਨੇ ਔਰ ਤਿਆ ਵੇਟ ਕਰ ਰਹੇ ਨੇ ਵੀ ਹੁਣ ਗਿਆਰਾਂ ਸਾਲਾਂ ਤੋਂ ਬਾਅਦ ਜਿਹੜੀ ਹੈ ਉਹ ਹੁਣ ਸ਼ੁਰੂ ਹੋਣੀ ਹੈ ਬੈਲ ਗੱਡੀਆਂ ਦੀ ਦੌੜ, ਔਰ ਉਹ 'ਚ ਬੜਾ ਉਤਸ਼ਾਹ ਹੈ। ਔਰ ਇਸ ਸਮੇਂ ਪੂਰਾ ਜਿਹੜਾ ਮੈਂ ਕੈਮਰਾਮੈਨ ਨੂੰ ਕਹੂੰਗਾ ਦਿਖਾਵੇ ਵੀ ਕਿਸ ਹਿਸਾਬ ਦੇ ਨਾਲ ਨੌਜਵਾਨ ਜਿਹੜੇ ਨੇ ਬੈਲ ਗੱਡੀਆਂ ਤਿਆਰ ਕਰ ਰਹੇ ਨੇ ਔਰ ਬੜਾ ਉਤਸ਼ਾਹ ਹੈ ਨੌਜਵਾਨਾਂ ਦੇ ਵਿੱਚ, ਬੜੀ ਦੂਰੋਂ ਦੂਰੋਂ ਵੀ ਆਏ ਨੇ, ਹੁਣ ਬਸ ਤਿਆਰੀ ਕਰ ਰਹੇ ਨੇ ਔਰ ਕੁਝ ਹੀ ਸਮੇਂ ਦੇ ਵਿੱਚ ਇੱਥੇ ਜਿਹੜੀ ਹੈ ਦੌੜ ਸ਼ੁਰੂ ਹੋਵੇਗੀ। ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਦੇ ਹਾਂ। ਬਾਈ ਜੀ, ਕੀ ਨਾਮ ਹੈ ਜੀ?
ਸਾਹਿਬਜੀਤ ਸਿੰਘ ਵੀਰੇ, ਆਸੀ ਕਲਾਂ ਤੋਂ ਆਏ ਆ।
ਬਾਈ ਜੀ ਕਿੱਥੋਂ ਹੈ? ਕਿਵੇਂ ਦੇਖਦੇ ਹੋ ਬਾਈ ਜੀ ਹੁਣ ਗਿਆਰਾਂ ਸਾਲਾਂ ਤੋਂ ਬਾਅਦ ਜਿਹੜੀ ਹੈ ਬੈਲ ਗੱਡੀਆਂ ਦੀ ਦੌੜ ਸ਼ੁਰੂ ਹੋਈ ਹੈ,
ਵਧੀਆ ਤਰੀਕੇ ਨਾਲ ਹੀ ਦੇਖਦੇ ਆ ਵੀਰੇ, ਬਹੁਤ ਖੁਸ਼ੀ ਆ ਸਾਨੂੰ ਵੀ ਖੁੱਲੀਆਂ ਨੇ ਇੰਨੇ ਟਾਈਮ ਬਾਅਦ ਇਹ, ਜਾਣੀ ਦੀ ਸਾਰਿਆਂ ਨੂੰ ਹੀ ਬਹੁਤ ਚਾਅ ਵਾ ਇਹਦਾ। ਹਾਂ,
ਤਾਂ ਕਦੋਂ ਤੋਂ ਕਰ ਰਹੇ ਤਿਆਰੀ ਫਿਰ? ਪਤਾ ਲੱਗ ਗਿਆ ਕਦੋਂ ਤੋਂ ਤਿਆਰੀ ਕਰ ਰਹੇ ਫਿਰ?
ਤਿਆਰੀ ਦੀ ਤਾਂ ਵੀਰੇ ਬਸ ਤੁਸੀਂ ਪੁੱਛੋ ਨਾ, ਛੋਟੇ ਹੁੰਦੇ ਤੋਂ ਤਿਆਰ, ਦਸ ਬਾਰਾਂ ਸਾਲ ਹੋ ਗਏ ਸਾਨੂੰ ਤਾਂ ਬੱਚਾ ਤਿਆਰ ਕਰਦੇ ਨੂੰ, ਫੇਰ ਜਾ ਕੇ ਭੱਜਦੇ ਆ ਵੀਰੇ ਇਹ।
ਤਾਂ ਹੁਣ ਜਾਣੀ ਕਿ ਪੂਰਾ ਤੁਸੀਂ ਟ੍ਰੇਨ ਕਰਤਾ ਇਹਨੂੰ।
ਹਾਂ, ਟ੍ਰੇਨਡ ਆ ਵੀਰੇ।
ਕੀ ਨਾਮ ਰੱਖਿਆ ਇਹਨਾਂ ਦਾ?
ਇਹਦਾ ਨਾਮ ਬੁਗਲਾ ਵੀਰੇ।
ਤਾਂ ਹੁਣ ਕਿਸ ਤਰ੍ਹਾਂ ਦੇਖਦੇ ਹੋ ਵੀ ਹੁਣ ਕੁਝ ਹੀ ਸਮੇਂ ਦੇ ਵਿੱਚ ਗਿਆਰਾਂ ਸਾਲਾਂ ਤੋਂ ਬਾਅਦ ਦੌੜ ਸ਼ੁਰੂ ਹੋਵੇ, ਕਿਹੋ ਜਿਹਾ ਉਤਸ਼ਾਹ ਵਾ?
ਸਾਹ ਤਾਂ ਬਸ ਆਏ ਆ, ਸਮਝ ਲਓ ਵੀ ਧੜਕਣ ਤੇਜ਼ ਹੀ ਆ, ਜਿੰਨਾ ਚਿਰ ਭੱਜ ਕੇ ਨਹੀਂ ਘਰੇ ਵੜਦਾ ਹੈਗਾ ਦੁਬਾਰੇ, ਹਾਂ ਉਹਨਾਂ ਚਿਰ।
ਹੁਣ ਵੇਟ ਹੈ ਵੀ ਇੱਕ ਵਾਰ ਭੱਜ ਜੇ ਬਸ,
ਹਾਂ, ਬਸ ਉਹੀ ਚੀਜ਼।
ਤਾਂ ਲੱਗਦਾ ਜਿੱਤੂ ਫਿਰ ਅੱਜ ਪੂਰਾ।
ਹਾਂ, ਤਿਆਰੀ ਤਾਂ ਇਹੀ ਆ, ਹਰੇਕ ਹੀ ਜਿੱਤਣ ਆਉਂਦਾ, ਬਾਕੀ ਚੀਜ਼ ਮਾਲਕ ਦੇ ਹੱਥ ਆ, ਜਿੱਤਣ ਹਰੇਕ ਹੀ ਆਉਂਦਾ, ਬਾਕੀ ਜ਼ੋਰ ਲਾਵਾਂਗੇ ਪੂਰਾ, ਕੋਈ ਨਹੀਂ।
ਤਾਂ ਕਿਵੇਂ ਦੇ ਦੋ ਗਿਆਰਾਂ ਸਾਲਾਂ ਤੋਂ ਬਾਅਦ ਸ਼ੁਰੂ ਹੋਇਆ ਹੈ।
ਹਾਂ, ਬਸ ਵੀਰੇ ਜ਼ੋਰ ਤਾਂ ਪੂਰਾ ਲਾਇਆ ਹੋਇਆ ਸੀਗਾ ਤੇ ਬਹੁਤ ਟਾਈਮ ਬਾਅਦ ਹੋਈਆਂ ਕਰਕੇ ਲੋਕਾਂ ਨੂੰ ਬਹੁਤ ਚਾਅ ਵਾ ਇਹ ਗੱਲ ਦਾ ਬਸ।
ਸੋ ਹੋਰ ਗੱਲਬਾਤ ਕਰਦੇ ਆਂ ਬਾਈ ਜੀ ਹੁਣ। ਬਾਈ ਜੀ ਕੀ ਨਾਮ ਹੈ ਜੀ?
ਨਵੀ ਆ ਵੀਰੇ, ਆਸੀ ਕਲਾਂ ਵੀਰੇ, ਨਾਲ ਹੀ ਆ ਭਰਾ ਆਪਣਾ।
ਕਿੱਥੋਂ ਆਏ ਬਾਈ ਜੀ?
ਹਾਂਜੀ।
ਕਿਵੇਂ ਦੇਖਦੇ ਹੋ ਗਿਆਰਾਂ ਸਾਲਾਂ ਤੋਂ ਬਾਅਦ ਹੁਣ ਬੈਲ ਗੱਡੀ ਦੀ ਦੌੜ ਸ਼ੁਰੂ ਹੋਣ ਵਾਲੀ ਹੈ, ਕਿਵੇਂ ਦੇਖਦੇ ਹੋ?
ਬਾ ਵੀਰੇ ਵਧੀਆ ਯਾਰ, ਬਹੁਤ ਮਤਲਬ ਟਾਈਮ ਬਾਅਦ ਦੇਖਣ ਲੱਗਿਆ, ਬਹੁਤ ਚਾਅ ਵਾ, ਸਾਰੇ ਕੰਮ ਆਪਦੇ ਨਿਬੇੜ ਕੇ ਆਏ ਆ ਜੋ ਵੀ ਆ। ਬਾ ਵੀਰੇ ਓਕੇ ਆ ਬਸ।
ਵੀ ਸਾਰਾ ਕੁਝ ਛੱਡ ਕੇ ਆਏ ਵੀ ਸਾਰਾ ਕੁਝ ਛੱਡ ਕੇ ਆਏ ਵੀ ਆਹ ਦੇਖਣਾ ਮੈਂ,
ਹਾਂਜੀ ਹਾਂ ਵੀਰੇ, ਸਾਰਾ ਕੁਛ ਛੱਡ ਕੇ ਆਇਆ, ਗੁਰਦੁਆਰੇ ਜਾ ਕੇ ਆਇਆ, ਮੱਥਾ ਟੇਕ ਕੇ ਆਇਆ ਜੀ। ਹਾਂਜੀ ਹਾਂਜੀ ਵੀਰੇ।
ਵੀ ਪਹਿਲਾਂ ਰੱਬ ਦਾ ਨਾਂ ਲਿੱਤਾ ਵਾ ਕਿ ਬਈ ਮਿਹਰ ਕਰੇ ਰੱਬ ਔਰ ਕੰਪੀਟੀਸ਼ਨ ਚੱਲੇ ਤੇ ਜਿੱਤ ਕੇ ਆਈਏ।
ਹਾਂਜੀ ਹਾਂਜੀ ਵੀਰੇ।
ਬਾਈ ਜੀ ਕਿਵੇਂ ਦੇਖਦੇ ਹੋ ਹੁਣ ਲੰਬੇ ਸਮੇਂ ਤੋਂ ਬਾਅਦ ਗਿਆਰਾਂ ਬਾਰਾਂ ਸਾਲਾਂ ਤੋਂ ਬਾਅਦ ਦੌੜ ਸ਼ੁਰੂ ਹੋਈ ਹੈ, ਕਿਸ ਤਰ੍ਹਾਂ ਦੇਖਦੇ ਹੋ?
ਬਾਈ ਜੀ, ਜਿੰਨਾ ਆ ਖੁਸ਼ੀ ਦਾ ਮਾਹੌਲ ਬਣਿਆ, ਇੰਨਾ ਕਦੇ ਵੀ ਨਹੀਂ ਬਣਿਆ।
ਕਿਉਂ ਲੰਮੇ ਸਮੇਂ ਤੋਂ ਬਾਅਦ ਸ਼ੁਰੂ ਹੋ ਰਹੀ ਆ, ਕਿਉਂ ਇੰਨੀ ਕੁ ਖੁਰਾਕ ਆ ਇਹਨਾਂ ਦੀ ਜ਼ਿਆਦਾ, ਇੰਨਾ ਕੁ ਦੇਖਿਆ ਹੋਇਆ ਕਿ ਦੁੱਧ ਘਿਓ ਉਹ ਅੱਜ ਪੂਰਾ ਹੋਣਾ ਬਾਈ ਜੀ। ਕਿਉਂ ਜਿੱਤ ਹਾਰ ਕਰਮਾਂ ਦੀ ਬਣੀ ਹੋਈ ਆ, ਪਰ ਸ਼ੌਂਕ ਦਾ ਕੋਈ ਮੁੱਲ ਨਹੀਂ ਵੀਰੇ।
ਬਿਲਕੁਲ,
ਕਿਹੜਾ ਸ਼ੌਂਕ ਆ ਨਾ ਉਹ ਅੱਜ ਦੇਖਣ ਨੂੰ ਮਿਲ ਰਿਹਾ।
ਬੜੀ ਵੱਡੀ ਗੱਲ ਹੈ ਬਾਈ ਜੀ ਵੀ ਸ਼ੌਂਕ ਦਾ ਮੁੱਲ ਨਹੀਂ।
ਬਸ ਸ਼ੌਂਕ ਦਾ ਵੀਰੇ ਕੋਈ ਮੁੱਲ ਨਹੀਂ ਆ। ਦੇਖੋ ਕਿੱਡਾ ਇਕੱਠ, ਇੰਨਾ ਕਦੇ ਕਬੱਡੀ ਤੇ ਵੀ ਨਹੀਂ ਹੋਣਾ ਕਿੰਨਾ ਅੱਜ ਹੋਇਆ ਹੋਇਆ।
ਤਾਂ ਕਿਸ ਤਰ੍ਹਾਂ ਦੀ ਤਿਆਰੀਆਂ ਕਰਕੇ ਆਏ ਫਿਰ ਅੱਜ?
ਬਾਈ ਜੀ ਤਿਆਰੀਆਂ ਤਾਂ ਰੱਬ ਆਸਰੇ ਹੁੰਦੀਆਂ ਨੇ, ਬਾਕੀ ਕਰਮਾਂ ਦੀ ਜਿੱਤ ਹਾਰ ਆ, ਜਾਣੀ ਕਿ ਆਪਦੇ ਕੰਨੀ ਹਰੇਕ ਜ਼ੋਰ ਲਾਉਂਦਾ ਵੀਰੇ।
ਤਾਂ ਕੀ ਨਾਮ ਰੱਖ ਕੀ ਨਾਮ ਹੈ ਇਹਦਾ?
ਇਹਦਾ ਵੀਰੇ ਬਾਦਲ।
ਬਾਦਲ ਨਾਂ ਰੱਖਿਆ।
ਹਾਂਜੀ ਵੀਰੇ,
ਤਾਂ ਪੂਰਾ ਤਿਆਰ ਆ ਫਿਰ ਅੱਜ ਜਿੱਤਣ ਨੂੰ?
ਪੂਰਾ ਵੀਰੇ ਪੂਰਾ।
ਪੂਰਾ ਮਾਣ ਹੈ, ਭਰੋਸਾ ਪੂਰਾ ਇੱਥੇ
ਹਾਂ ਵੀਰੇ ਫੁੱਲ ਮਾਣ ਆ, ਜਿੱਤ ਹਾਰ ਬਾਕੀ ਕਰਮਾਂ ਦੀ, ਆਪਦੇ ਕੰਨੀਓ ਪੂਰਾ ਮਾਣ ਆ ਵੀਰੇ।
ਵੀ ਪੂਰਾ ਅਖੀਰਲੇ ਸਾਹ ਦਾ ਮਤਲਬ ਜ਼ੋਰ ਲਾ ਕੇ ਜਾਣਾ।
ਹਾਂ ਬਾਈ ਜੀ ਪੂਰਾ ਜ਼ੋਰ ਲਾ ਕੇ ਫੇਰ ਨਿਕਲਣਾ।
ਉਤਸ਼ਾਹ ਕਿਵੇਂ ਦਾ ਦੇ ਦਿਓ, ਕਿਹੋ ਜਿਹਾ ਉਤਸ਼ਾਹ ਹੈ?
ਅਸਤਾ ਪੁੱਛੋ ਹੀ ਨਾ ਬਾਈ ਜੀ ਕਿੰਨਾ ਕੁ ਚਾਅ ਹੀ ਚੜਿਆ ਹੋਇਆ ਵਿਆਹ ਜਿੰਨਾ ਚਾਅ ਅੱਜ ਤਾਂ।
ਮੈਨੂੰ ਲੱਗਦਾ ਕਈ ਦਿਨਾਂ ਤੁਹਾਨੂੰ ਪ੍ਰੋਪਰ ਨੀਂਦ ਵੀ ਨਹੀਂ ਆਈ ਹੋਣੀ।
ਬਾਈ ਜੀ ਪੰਦਰਾਂ ਦਿਨ ਹੋ ਗਏ ਇਹਨਾਂ ਨੂੰ ਫੁੱਲ ਸਾਂਭਦਿਆਂ ਨੂੰ। ਸਾਂਭ ਪਹਿਲਾਂ ਵੀ ਹੁੰਦੀ ਆ, ਕਿਹੜਾ ਹੁਣ ਸੌਂ ਕੇ ਵੀ ਨਹੀਂ ਦੇਖਿਆ, ਉੱਠ ਉੱਠ ਕੇ ਵਾਰ-ਵਾਰ ਇਹਨਾਂ ਨੂੰ ਹੀ ਦੇਖਣਾ ਪੈਂਦਾ। ਸੈੱਟ ਆ, ਆਹੀ ਚੀਜ਼ ਆ ਬਾਈ ਜੀ।
ਵੀ ਹੁਣ ਤਾਂ ਉਹੀ ਹੋਣਾ ਵੀ ਕਾਫੀ ਦਿਨ ਸੁੱਤੇ ਨਹੀਂ ਹੋਣੇ, ਸਾਰਾ ਧਿਆਨ ਇਹਨਾਂ ਵੱਲ ਹੈ।
ਮੈਂ ਕਹਿੰਦਾ ਜੀ ਇੰਨਾ ਤਾਂ ਆਪਦੀ ਰੋਟੀ ਦਾ ਧਿਆਨ ਨਹੀਂ ਕਿੰਨਾ ਇਹਨਾਂ ਦਾ ਕਰਨਾ ਪੈਂਦਾ ਗਾ। ਜੋ ਖੁਰਾਕ ਆ ਬਾਈ ਜੀ ਦੁੱਧ, ਬਦਾਮ, ਘਿਓ, ਛੋਲੇ, ਜਾਣੀ ਕਿ ਆਪਦੇ ਨਾਲੋਂ ਵੱਧ ਖੁਰਾਕ ਇਹਨਾਂ ਦੀ ਆ।
ਖੁਰਾਕ ਖੁਰਾਕਾਂ ਕਿਵੇਂ ਫਿਰ ਇਹਨਾਂ ਨੂੰ?
ਆਪ ਚਾਹੇ ਇੱਕ ਟਾਈਮ ਰੋਟੀ ਘੱਟ ਖਾ ਲਈਏ, ਕਿਹੜੀ ਇਹਨਾਂ ਦੀ ਰੋਟੀ ਉਹ ਟਾਈਮ ਟੂ ਟਾਈਮ ਦੇਣੀ ਪੈਣੀ ਆ ਬਾਈ।
ਬੜੀ ਵੱਡੀ ਗੱਲ ਹੈ ਕਿ ਭਾਵੇਂ ਆਪ ਚਾਹੇ ਘੱਟ ਖਾਈਏ ਵੀ ਇਹਨਾਂ ਨੂੰ ਖੁਰਾਕ ਪੂਰੀ ਦੇਣੀ ਦੇਣੀ ਚਾਹੀਦੀ ਹੈ।
ਦੇ ਬਾਈ ਆਪਾਂ ਘੱਟ ਖਾਵਾਂਗੇ ਆਪਣਾ ਸਰਜੂ, ਇਹਨਾਂ ਨੇ ਜ਼ੋਰ ਲਾਉਣਾ, ਇਹਨਾਂ ਦਾ ਨਹੀਂ ਨਾ ਸਰਨਾ। ਅੱਜ ਜਾ ਕੇ ਵੀ ਜਦੋਂ ਉਹ ਕਰਨਾਗਾ ਦੁੱਧ ਘੱਟੋ ਘੱਟ ਤਿੰਨ ਚਾਰ ਲੀਟਰ ਇੱਕ ਟਾਈਮ ਦਾ ਦੁੱਧ ਦੇਣਾ ਪੈਣਾ, ਫੇਰ ਕਿਤੇ ਜਾ ਕੇ ਕੱਲ੍ਹ ਨੂੰ ਕੰਪੀਟੀਸ਼ਨ 'ਚ ਦੁਬਾਰੇ ਆਉਣਾ ਬਈ। ਇਹ ਤਾਂ ਹੈ ਨਹੀਂਗਾ ਵੀ ਜਾ ਕੇ ਕੀਲੇ ਤੇ ਬੰਨਤਾ ਕੰਮ ਖਤਮ ਹੋ ਗਿਆ ਬਈ।
ਤਾਂ ਕਿਵੇਂ ਦੇਖਦੇ ਹੋ ਵੀ ਗਿਆਰਾਂ ਸਾਲ ਤੋਂ ਬਾਅਦ ਜਿਹੜਾ ਹੁਣ ਸ਼ੁਰੂ ਹੋਣ ਲੱਗਿਆ, ਕੁਝ ਹੀ ਸਮਾਂ ਰਹਿ ਗਿਆ ਹੁਣ,
ਵਾਹ ਬਾਈ ਵੱਧ ਤੋਂ ਵੱਧ ਪੰਦਰਾਂ ਵੀਹ ਮਿੰਟ ਰਹਿ ਗਏ, ਜਾਣੀ ਕਿ ਚਾਅ ਵਿਆਹ ਤੋਂ ਵੱਧ ਅੱਜ ਧੜਕਣਾ ਫੁੱਲ ਤੇਜ਼ ਆ ਵੀਰੇ।
ਧੜਕਣਾ ਹੁਣ ਤੇਜ਼ ਪੂਰੇ,
ਇਹ ਵੀ ਦੇਖਦੇ ਆ ਕੀ ਬਣਦਾ ਕੀ ਨਹੀਂ ਬਣਦਾ, ਕਿਉਂ ਜਿੱਤਣ ਦਾ ਹੁਣ ਕਿੰਨੇ ਖੜੇ ਆ, ਸਾਰੇ ਹੀ ਆਏ ਹੋਏ ਆ। ਜਿੱਤ ਕਰਮਾਂ ਦੀ ਆ।
ਸਵੇਰੇ ਰੱਬ ਦਾ ਨਾਂ ਲਿਆ ਹੋਣਾ ਆਉਣ ਤੋਂ ਪਹਿਲਾਂ।
ਮੱਥਾ ਗੁਰਦੁਆਰੇ ਮੱਥਾ ਟੇਕ ਕੇ ਹੀ ਫੇਰ ਆਏ, ਜਦ ਤੱਕ ਉਹ ਤੋਂ ਬਿਨਾਂ ਹੈ ਵੀ ਹੈ ਨਹੀਂ ਜੀ ਕੁਛ। ਜਿੱਤ ਹਾਰ ਉਹਦੇ ਨਾਲ ਹੀ ਹੈ ਜੀ।
ਕਿਵੇਂ ਦੇਖਦੇ ਹੋ ਵੀ ਕਈ ਨੌਜਵਾਨ ਨੇ ਬੜੇ ਦੂਰੋਂ ਦੂਰੋਂ ਆਏ ਨੇ, ਬੈਲ ਗੱਡੀਆਂ ਲੈ ਕੇ ਆਏ ਨੇ, ਕਿਵੇਂ ਦਾ ਉਤਸ਼ਾਹ ਹੈ, ਕਿਵੇਂ ਦਾ ਮਾਹੌਲ ਲੱਗ ਰਿਹਾ ਇਸ ਟਾਈਮ?
ਆ ਆ ਵੀਰ ਵੀਰੇ ਪਟਿਆਲੇ ਤੋਂ ਆਏ ਹੋਏ ਆ, ਇਹ ਸਵੇਰੇ ਅੱਠ ਵਜੇ ਪਟਿਆਲੇ ਤੋਂ ਆਏ ਆ ਇਕੱਲੇ ਬੈਲ ਗੱਡੀਆਂ ਦੀ ਖਾਤਰ। ਆ ਹੁਣ ਆਏ ਆ ਲੋਪੋ ਤੋਂ, ਦੋਰਾਹੇ ਤੋਂ, ਇਹ ਸਾਡੇ ਵੱਡੇ ਆ ਬਾਈ ਜੀ।
ਅੱਛਾ, ਬਾਈ ਜੀ ਹੁਣੇ ਦੱਸ ਰਹੇ ਦੋਰਾਹੇ ਤੋਂ ਆਏ ਨੇ, ਮੇਰੇ ਖਿਆਲ ਦੋਰਾਹੇ ਤੋਂ ਆਏ ਬਾਈ ਦੱਸ ਰਹੇ।
ਹਾਂਜੀ ਹਾਂ, ਦੋਰਾਹਾ ਜੀ।
ਸਪੈਸ਼ਲ ਆਏ ਹੋ ਵੀ ਵੀ ਦੌੜ ਹੈ ਬੈਲ ਗੱਡੀਆਂ ਦੀ?
ਬਿਲਕੁਲ ਬਿਲਕੁਲ।
ਕਿਵੇਂ ਦਾ ਚਾਅ, ਕਿਵੇਂ ਉਤਸ਼ਾਹ?
ਬਹੁਤ ਤਾਂ ਬਹੁਤ ਬਾਰਾਂ ਦਸ ਸਾਲ ਬਾਅਦ ਭੱਜੀ ਆ ਨੇ ਬੋਲ। ਬਹੁਤ ਉਡੀਕ ਸੀ ਇਹ ਜੇ ਬਲਦਾਂ ਦੀ ਦੌੜ ਦੀ, ਬਹੁਤ ਲੋਕਾਂ ਨੂੰ ਹਸਤਾ ਸੀਗਾ। ਹਾਂ,
ਕਿਵੇਂ ਦਾ ਲੱਗ ਰਿਹਾ ਵੀ ਕੁਝ ਹੀ ਹੁਣ ਮਿੰਟ ਰਹਿ ਗਏ ਨੇ ਤੇ ਦੌੜ ਸ਼ੁਰੂ ਹੋਣ ਵਾਲੇ, ਕਿਵੇਂ ਦਾ ਲੱਗ ਰਿਹਾ?
ਬਸ ਐਂ ਕਹਿੰਦਾ ਵੀ ਮਿੰਟ ਕਦ ਲੰਘਣ ਦੇਖੀਏ, ਆ ਸਾਰਾ ਮੇਲਾ ਇਹੀ ਦੌੜ ਦੇਖਣ ਵਾਲਾ ਹੋਇਆ।
ਮੈਨੂੰ ਲੱਗਦਾ ਜਿੰਨਾ ਕੁ ਚਾਅ ਹੈਗਾ ਵਾ, ਰਾਤ ਤਾਂ ਨੀਂਦ ਨਹੀਂ ਆਉਂਦੀ ਹੋਣੀ ਹੁਣ।
ਨਾ ਜੀ ਨਾ, ਰਾਤ ਤੱਕ ਜਿੱਦਣ ਦੀ ਆ ਖੇਡ ਰੱਖਿਆ ਉਦਣ ਦੀ ਨੀ ਨੀਂਦ ਤਾਂ ਆਈ। ਹਾਂ, ਬੌਲਦ ਆਪਣੇ ਲੱਗੇ ਨੇ ਆ ਆਪਣੀ ਬੌਲਦ ਦਾ ਗਰੁੱਪ ਦੇ ਸਾਰੇ।
ਤਿਆਰੀਆਂ ਕਿਵੇਂ ਦੀ ਚੱਲੀਆਂ ਫਿਰ?
ਪੂਰੇ ਜ਼ੋਰ ਸ਼ੋਰ ਨਾਲ, ਪੂਰੀ ਵੱਲੋਂ।
ਬਾਈ ਜੀ ਕੀ ਨਾਮ ਹੈ ਜੀ?
ਗੁਰਵਿੰਦਰ ਸਿੰਘ ਜੀ।
ਕਿੱਥੋਂ ਹੈ ਬਾਈ ਜੀ?
ਘੁਗਰਾਣਾ ਪਿੰਡ ਜੀ।
ਕਿਵੇਂ ਦੇਖਦੇ ਹੋ ਬਾਈ ਜੀ, ਗਿਆਰਾਂ ਸਾਲਾਂ ਤੋਂ ਬਾਅਦ ਤਕਰੀਬਨ ਦੌੜਾਂ ਸ਼ੁਰੂ ਹੋਣੀਆਂ ਨੇ ਬੈਲ ਗੱਡੀਆਂ ਦੀਆਂ?
ਅਸੀਂ ਜੀ ਬਹੁਤ ਵਧੀਆ ਦੇਖ ਰਹੇ ਹਾਂ। ਬਾਕੀ ਭਗਵੰਤ ਮਾਨ ਮੰਤਰੀ ਸਾਹਿਬ ਦਾ ਬਹੁਤ ਧੰਨਵਾਦ ਆ ਜੀ ਸਾਡਾ, ਜੋ ਕਿ ਸਾਨੂੰ ਬੈਲ ਦੜਾਕਾਂ ਨੂੰ ਸਾਨੂੰ ਮੌਕਾ ਦਿੱਤਾ ਜੀ। ਬਹੁਤ ਬਹੁਤ ਵਧੀਆ ਸਾਡਾ ਕੰਮ ਕੀਤਾ ਜੀ ਉਹਨਾਂ ਨੇ। ਤੇ ਬਾਕੀ ਜੀ ਸਾਨੂੰ ਬਹੁਤ ਉਤਸ਼ਾਹ ਸਾਰੇ ਬੈਲ ਦੜਾਕਾਂ ਨੂੰ ਵੀ ਇੰਨੇ ਟਾਈਮ ਬਾਅਦ ਖੇਡ ਹੋ ਰਹੀ ਹੈ ਜੀ।
ਕਿਵੇਂ ਦਾ ਲੱਗ ਰਿਹਾ ਵੀ ਇੰਨੇ ਸਾਲਾਂ ਤੋਂ ਬਾਅਦ ਆ ਸ਼ੁਰੂ ਹੋਣ ਲੱਗਾ?
ਸਾਨੂੰ ਬਹੁਤ ਵਧੀਆ ਲੱਗ ਰਿਹਾ ਜੀ, ਵੀ ਜਾਣ ਕੇ ਕਹਿ ਰਿਹਾ ਨਾ ਵੀ ਜਿਵੇਂ ਕਹਿੰਦਾ ਵੀ ਜੱਟ ਨੂੰ ਮੇਲਾ ਹੁੰਦਾ, ਉਹ ਕੰਮ ਆ ਰਿਹਾ ਜੀ।
ਵੀ ਚਾਅ ਪੂਰਾ?
ਚਾਅ ਪੂਰਾ ਜੀ, ਹਾਂਜੀ।
ਕਈ ਸਾਲ ਮੈਂ ਕਹਿੰਦਾ ਜਦੋਂ ਪਤਾ ਲੱਗਿਆ ਹੋਣਾ ਵੀ ਸ਼ੁਰੂ ਹੋਣੀ ਆ, ਉਹ ਤਾਂ ਮੈਨੂੰ ਲੱਗਦਾ ਮੁੜ ਕੇ ਨੀਂਦ ਨਹੀਂ ਆਈ ਹੋਣੀ।
ਨਹੀਂ ਜੀ, ਬਹੁਤ ਉਤਸ਼ਾਹ ਜੀ। ਦੇਖੋ ਸਾਰੇ ਵੀਰ ਭੈਣ ਨੇ ਜੋ ਵੀ ਹੈਗੇ ਜੀ, ਸਾਰੇ ਆਪਾਂ ਨੂੰ ਮੰਨ ਕੇ ਚਲੋ ਵੀ ਇੱਕ ਦੂਜੇ ਨੂੰ ਫੋਨ ਤੇ ਲਾ ਕੇ ਕਰਨ ਵੀ ਖੇਡ ਸਟਾਰਟ ਹੋ ਰਹੀ, ਖੇਡ ਸਟਾਰਟ ਹੋ ਰਹੀ ਆ, ਸਾਰਿਆਂ ਨੂੰ ਵਧਾਈਆਂ ਦੇਣ ਲੱਗੇ ਜੀ।
ਤਾਂ ਕਿਵੇਂ ਕਿਵੇਂ ਕੀ ਕੀ ਕੁਛ ਕੀਤਾ ਤਿਆਰੀਆਂ ਦੇ ਵਿੱਚ ਤੁਸੀਂ?
ਤਿਆਰੀਆਂ ਦੇਖੋ ਜੀ, ਤਿਆਰੀ ਤਾਂ ਹਰ ਰੋਜ਼ ਹੁੰਦੀ ਰਹਿੰਦੀ ਆ। ਹਰ ਰੋਜ਼ ਦੇਖੋ ਜੋ ਬੱਚ ਬੈਲ ਨੇ ਇਹਦਾ ਪੁੱਤਾਂ ਨੂੰ ਸਾਹਮਣੇ ਪੈਂਦੇ ਸਾਨੂੰ। ਬਾਕੀ ਜੀ ਦੇਖੋ ਇੱਕ ਦੂਜੇ ਨਾਲ ਕੰਟੈਕਟ ਕਰਨਾ ਪੈਂਦਾ ਵੀ ਸਾਨੂੰ ਵੀ ਭਾਈ ਤੁਸੀਂ ਤਿਆਰ ਹੋ, ਉਹ ਕਹਿੰਦੇ ਨੇ ਹਾਂਜੀ ਤਿਆਰ ਹਾਂ ਅਸੀਂ।
ਤਾਂ ਕਿਸ ਤਰ੍ਹਾਂ ਦੀ ਖੁਰਾਕ ਵਗੈਰਾ ਕਿਸ ਤਰ੍ਹਾਂ ਸੀ?
ਖੁਰਾਕ ਤਾਂ ਜੀ ਦੇਖੋ ਹਰ ਰੋਜ਼ ਬੱਚਿਆਂ ਵਾਂਗੂ ਦੇਣੀ ਪੈਂਦੀ ਹੈ ਇਹਨਾਂ ਨੂੰ, ਜਿਵੇਂ ਦੁੱਧ, ਘਿਓ, ਦਹੀਂ, ਮੱਖਣ, ਬਦਾਮ, ਕਾਜੂ, ਬਹੁਤ ਚੀਜ਼ਾਂ ਇੱਦਾਂ ਦੀਆਂ।
ਕਾਜੂ ਵਗੈਰਾ ਵੀ ਦੇਣਾ ਪੈਂਦਾ?
ਨਹੀਂ, ਬਹੁਤ ਚੀਜ਼ਾਂ ਦੇਣੀਆਂ ਪੈਂਦੀਆਂ ਨੇ ਜੀ, ਜੋ ਜਾਣ ਕੇ ਆਪਾਂ ਬੱਚੇ ਨੂੰ ਨਹੀਂ ਦੇ ਸਕਦੇ, ਜੋ ਇਹਨਾਂ ਨੂੰ ਦੇਣੀਆਂ ਪੈਂਦੀਆਂ ਸਾਨੂੰ।
ਵੱਧ ਤੋਂ ਵੱਧ ਖੁਰਾਕ?
ਹਾਂਜੀ, ਵੱਧ ਤੋਂ ਵੱਧ ਖੁਰਾਕ ਦੇਣੀ ਪੈਂਦੀ ਹੈ। ਜਾਣ ਕੇ ਇੱਕ ਦਿਨ ਦੀ ਘੱਟ ਤੋਂ ਘੱਟ ਪੰਜ ਸੱਤ ਸੌ ਦੀ ਖੁਰਾਕ ਹੁੰਦੀ ਹੈ ਸਾਡੇ ਬੱਚੇ ਇੱਕ ਦਿਨ ਦੀ, ਹਾਂਜੀ।
ਇੱਕ ਦਿਨ ਦੀ ਲੈਂਦਾ? ਇਹ ਵੀ ਘੱਟੋ ਘੱਟ ਹੈ, ਵੱਧ ਤੋਂ ਵੱਧ ਇਹਦਾ ਕੋਈ ਲਿਮਿਟ ਨਹੀਂ?
ਨਹੀਂ, ਵੱਧ ਤੋਂ ਵੱਧ ਕੋਈ ਲਿਮਟ ਨਹੀਂ ਜੀ। ਕਿਉਂ ਜਦ ਵੀ ਬੱਚਾ ਹੁਣ ਜਿਵੇਂ ਹੁਣ ਇੱਧਰੋਂ ਭੱਜ ਕੇ ਆਣਗੇ, ਬੱਚੇ ਭੱਜ ਕੇ ਆਉਣਗੇ, ਇਹਨਾਂ ਨੂੰ ਦੁੱਧ, ਜੂਸ ਸਾਰਾ ਕੁਝ ਦੇਣਾ ਪੈਣਾ ਸਾਨੂੰ। ਹਾਂਜੀ।
ਯਾਨੀ ਕਿ ਹੁਣ ਉੱਧਰੋਂ ਦੌੜ ਪੂਰੀ ਕਰਕੇ ਆਉਣਗੇ ਤਾਂ ਨਾਲ ਤੁਸੀਂ ਦੁੱਧ, ਜੂਸ ਵਗੈਰਾ ਤਿਆਰ ਰੱਖਿਆ ਹੋਣਾ?
ਹਾਂਜੀ, ਜਾਣੀ ਕਿ ਦੁੱਧ ਘਰ ਜਾ ਕੇ ਦੇਵਾਂਗੇ ਜੀ ਤੇ ਜੂਸ ਵਗੈਰਾ ਇੱਦਾਂ।
ਇਹ ਚੀਜ਼ ਦਾ ਵੀ ਮਤਲਬ ਜਿਵੇਂ ਆਮ ਐਥਲੈਟਿਕਸ ਕਰਦੇ ਆ, ਨੌਜਵਾਨ ਕਰਦੇ, ਤਾਂ ਉਹ ਵੀ ਸਿਸਟਮ ਹੋ ਗਿਆ ਜਿਵੇਂ।
ਹਾਂਜੀ ਹਾਂ ਹਾਂ, ਕਿਉਂ ਜੀ ਜੇ ਇਹਨਾਂ ਨੂੰ ਨਹੀਂ ਸਾਂਭਾਂਗੇ ਫਿਰ ਕੱਲ੍ਹ ਦੀ ਦੌੜ ਕਿਵੇਂ ਪੂਰੀ ਕਰਨਗੇ ਜੀ। ਹਾਂਜੀ,
ਨਾਲ ਦੀ ਨਾਲ ਖੁਰਾਕ ਐਟ ਟਾਈਮ ਦੇਈ ਜਾਣੀ।
ਹਾਂਜੀ, ਐਟੋ ਟਾਈਮ। ਹਾਂ, ਮੈਂ ਮੈਂ ਟਾਈਮ ਜੀ, ਹਾਂਜੀ।
ਸੋ ਬਿਲਕੁਲ ਪੂਰਾ ਉਤਸ਼ਾਹ ਹੈ ਬਾਈ ਜੀ ਹੁਣ ਨੇ। ਬਾਈ ਜੀ, ਕੀ ਨਾਮ ਹੈ ਜੀ?
ਮੇਰਾ ਕੁਲਦੀਪ ਸਿੰਘ ਹੈ ਵੀਰੇ।
ਕਿੱਥੋਂ ਬਾਈ ਜੀ?
ਪਿੰਡ ਗੁਰੂ ਸਰ ਕੌਂਕੇ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ।
ਕਿਸ ਤਰ੍ਹਾਂ ਦੇਖਦੇ ਹੋ, ਕਿਸ ਤਰ੍ਹਾਂ ਦੇਖਦੇ ਹੋ ਵੀ ਇੰਨੇ ਸਾਲਾਂ ਤੋਂ ਬਾਅਦ
ਬਹੁਤ ਵਧੀਆ, ਬਹੁਤ ਵਧੀਆ ਵੀਰੇ, ਇੰਨਾ ਚਾਅ ਵਾ। ਇੱਕ ਮੈਨੂੰ ਜਿੱਦਾਂ ਮੇਰਾ ਵਿਆਹ ਸੀ ਉਸ ਦਿਨ ਇੰਨਾ ਚਾਅ ਸੀ, ਇੱਕ ਮੈਨੂੰ ਅੱਜ ਚਾਅ ਵਾ। ਅਜੇ thank you ਕਰਦੇ ਆ ਵੀਰੇ ਪੰਜਾਬ ਸਰਕਾਰ ਦਾ, ਬਹੁਤ ਵਧੀਆ।
ਵੀ ਵੀ ਵਿਆਹ ਵਰਗਾ ਇੱਕ ਦਿਨ ਵਿਆਹ?
ਹਾਂਜੀ, ਜਿੱਦੇ ਵਿਆਹ ਵਾਲਾ ਦਿਨ ਇੰਨਾ ਚਾਅ ਸੀ, ਉਦਣ ਅੱਜ ਆ। ਬਹੁਤ ਚਾਅ ਵੀਰੇ, ਅੱਜ ਬਹੁਤ ਵਧੀਆ ਲੱਗਦਾ ਵਾ। ਅਸੀਂ ਬੁਲਦ ਭਜਾਉਣਾ ਵਾ ਤੇ ਦੂਜਾ ਦੂਜੀ ਹੀਟ 'ਚ ਭਜਾਵਾਂਗੇ ਤੇ ਬਹੁਤ ਚਾਅ ਵੀਰੇ। Thank you ਕਰਦੇ ਆ ਸਰਕਾਰ ਦਾ, ਬਹੁਤ ਵਧੀਆ ਯਾਰ।
ਭਾਈ ਬਹੁਤ ਖੁਸ਼ੀ ਹੈ, ਗਿਆਰਾਂ ਸਾਲਾਂ ਬਾਅਦ ਸਾਡੀ ਇਹ ਖੇਡ ਹੋਣ ਲੱਗੀ ਹੈ ਜੀ, ਬਹੁਤ ਜ਼ਿਆਦਾ ਖੁਸ਼ੀ ਹੈ ਜੀ ਇਸ ਬਾਰੇ। ਹਾਂਜੀ,
ਅੱਜ ਕਿਸ ਤਰ੍ਹਾਂ ਦੀ ਤਿਆਰੀ ਕਰਾਈ ਹੈ, ਕਿਸ ਤਰ੍ਹਾਂ ਦਾ ਮਤਲਬ ਬਲ ਦੀ ਤਿਆਰੀ ਹੈ, ਕਿਵੇਂ ਦੇਖਦੇ ਹੋ?
ਬਹੁਤ ਤਿਆਰੀ ਹੈ ਜੀ, ਬਹੁਤ ਦਿਨਾਂ ਤੋਂ ਰਿਹਰਸਲ ਕਰ ਰਹੇ ਹਾਂ ਜੀ। ਪਹਿਲਾਂ ਦਸ ਤੋਂ ਪੰਦਰਾਂ ਵਾਰ ਰਿਹਰਸਲ ਹੋ ਚੁੱਕੀ ਹੈ ਜੀ ਅਤੇ ਤਿਆਰੀ ਬਹੁਤ ਹੈ। ਦੇਖੋ ਅੱਜ ਕੀ ਬਣਦਾ ਪਰਮਾਤਮਾ ਦੇਖੋ ਜੀ। ਹਾਂਜੀ
ਕੀ ਇਨਾਮ ਵਗੈਰਾ ਵੀ ਰੱਖਿਆ ਦਾ?
ਹਾਂਜੀ ਇਹਦਾ ਨਾਮ ਜੀ, ਇਹਦਾ ਨਾਮ ਸੂਰਮਾ ਹੈ ਜੀ। ਹਾਂਜੀ ਹਾਂਜੀ
ਲੱਗਦਾ ਫਿਰ ਅੱਜ ਸੂਰਮਾ ਜਿੱਤੂਗਾ ਅੱਜ ਚੈਂਪੀਅਨਸ਼ਿਪ ਫਿਰ?
ਹਾਂਜੀ, ਉਮੀਦ ਤਾਂ ਹੈਗੀ ਹੈ ਜੀ, ਹੋਪਫੁਲੀ। ਦੇਖੋ ਜੀ ਅੱਗੇ ਕੀ ਬਣਦਾ ਜੀ।
ਦੇਖਣ ਨੂੰ ਵੀ ਉਸ ਟਾਈਮ ਪੂਰਾ ਕਹਿ ਲਓ ਵੀ ਅਗਰੈਸਿਵ ਲੱਗ ਰਿਹਾ ਵਾ, ਵੀ ਤਿਆਰ ਹੀ ਆ, ਵੀ ਹੁਣ ਇੱਕ ਵਾਰ ਵੀ ਛੱਡ ਦੋ ਰੱਸਾ, ਛੱਡ ਦੋ, ਵੀ ਅਸੀਂ ਭੱਜਣ ਨੂੰ ਤਿਆਰ ਹਾਂ।
ਹਾਂਜੀ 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 ਤਿਆਰੀ ਪੂਰੀ ਕਰਕੇ ਆਇਆ ਜੀ, ਖੁਰਾਕ ਖਰੂਕ ਪੂਰੀ ਚੱਲਦੀ ਹੈ ਜੀ, ਸਾਰਾ ਕੁਝ ਪੂਰਾ ਜੀ। ਹਾਂਜੀ,
ਕੀ ਦਿੰਦੇ ਹੋ ਖੁਰਾਕ ਵਗੈਰਾ ਚ ਕੀ ਦਿੰਦੇ?
ਖੁਰਾਕ ਜੀ ਇਹਨਾਂ ਨੂੰ ਦੁੱਧ ਹੁੰਦੇ ਆ ਜੀ, ਛੋਲੇ ਹੁੰਦੇ ਆ ਜੀ, ਮੱਖਣੀ ਵਗੈਰਾ ਹੋ ਗਿਆ, ਘਿਓ ਹੋ ਗਿਆ ਜੀ, ਬਦਾਮ ਵੀ ਹੋ ਗਏ ਜੀ, ਸਾਰਾ ਕੁਝ ਜਾਂਦਾ ਜੀ, ਜੋ ਕਿ ਵਧੀਆ ਸਾਰੀਆਂ ਚੀਜ਼ਾਂ ਕੋਸਟਲੀ ਉਹ ਸਭ ਇਹ ਖਾਂਦੇ ਆ। ਆਪਾਂ ਆਪਾਂ ਆਪ ਬੰਦੇ ਨਹੀਂ ਖਾਂਦੇ ਜੋ ਇਹ ਖਾਂਦੇ ਆ ਜੀ।
ਮਤਲਬ ਕਿ ਆਪ ਅਸੀਂ ਉਹਨਾਂ ਨਹੀਂ ਖਾਂਦੇ ਜਿੰਨਾ ਤੁਸੀਂ ਇਹਨਾਂ ਦਿੰਦੇ।
ਹਾਂਜੀ, ਅਸੀਂ ਆਪਦਾ ਭੁੱਲ ਜਾਂਗੇ, ਕਹਿਣ ਦਾ ਮਤਲਬ ਪਹਿਲਾਂ ਇਹਨਾਂ ਦਾ ਧਿਆਨ ਰੱਖਦੇ ਹਾਂ ਜੀ। ਇਹਨਾਂ ਨੂੰ ਵਧੀਆ ਖੁਰਾਕ ਜੀ ਦੇ ਕੇ ਮੱਖਣ ਹੋ ਗਿਆ, ਘਿਓ ਹੋ ਗਿਆ, ਪੂਰਾ ਸ਼ੁੱਧ ਦੇਣਾ। ਜੋ ਵੀ ਆਪਾਂ ਹਜੇ ਆਪਦੇ ਲਈ ਕਰ ਲਾਂਗੇ ਵੀ ਕੋਈ ਥੋੜ੍ਹੀ ਜਿਹੀ ਲੋ ਕੋਸਟਲੀ ਚੀਜ਼ ਲੈ ਲਈ, ਪਰ ਇਹਨਾਂ ਲਈ ਜੋ ਕੁਆਲਿਟੀ ਵਾਈਜ਼ ਪੂਰੀ ਵਧੀਆ ਚੀਜ਼ ਹੋਊਗੀ ਉਹੀ ਅਸੀਂ ਪ੍ਰੈਫਰੈਂਸ ਕਰਦੇ ਹਾਂ। ਹਾਂਜੀ,
ਕਿਸ ਤਰ੍ਹਾਂ ਦੇਖਦੇ ਹੋ ਵੀ ਬਹੁਤ ਸਾਲ ਬਾਅਦ ਇਹ ਸ਼ੁਰੂ ਹੋਣ ਲੱਗੀਆਂ ਨੇ, ਤਾਂ ਕਿਸ ਤਰ੍ਹਾਂ ਦਾ ਉਤਸ਼ਾਹ ਹੈ, ਕਿਸ ਤਰ੍ਹਾਂ ਦਾ ਜਨੂੰਨ ਹੈ ਤੁਹਾਡੇ ਵਿੱਚ, ਹੋਰ ਸਾਥੀ ਨੇ ਤੁਹਾਡੇ ਇੱਥੇ ਆਏ ਨੇ?
ਜਨੂੰਨ ਤਾਂ ਜੀ ਬਹੁਤ ਆ, ਬਾਕੀ ਤੁਸੀਂ ਦੇਖ ਸਕਦੇ ਹੋ ਕਮ ਘੱਟ ਤੋਂ ਘੱਟ ਸੌ ਗੱਡੀਆਂ ਨੇ ਜੀ। ਦੇਖੋ ਜਨੂੰਨ ਕਰਕੇ ਹੀ ਹੈ ਜੀ ਇੱਥੇ ਸਾਰਾ ਕੁਝ ਜੀ। ਹਾਂਜੀ, ਕਿਉਂਕਿ ਜੇ ਇਹ ਖੇਡ ਖੁੱਲੂਗੀ ਤਾਂ ਹੀ ਸਾਰਾ ਕੁਛ ਹੈ ਜੀ ਇਹ। ਹਾਂਜੀ।
ਹਾਂ, ਤੁਸੀਂ ਆਪ ਦੇਖਿਆ ਲੋਕਾਂ ਵਿੱਚ ਬਹੁਤ ਉਤਸ਼ਾਹ ਹੈ, ਚਾਅ ਹੈ ਔਰ ਇਹਨਾਂ ਗੇ- ਜਿਹੜੀਆਂ ਇਸ ਗੇਮ ਦੀ ਬਹੁਤ ਲੰਮੇ ਸਮੇਂ ਤੋਂ ਉਡੀਕ ਕੀਤੀ ਜਾ ਰਹੀ ਸੀ। ਬਾਰਾਂ ਤੇਰਾਂ ਸਾਲ ਹੋ ਗਏ ਕੰਮ ਰੁਕਿਆ ਸੀ, ਉਹ ਸਾਰੀ ਕਾਨੂੰਨੀ ਪ੍ਰਕਿਰਿਆ ਪੂਰੀ ਕਰਕੇ ਉਹਨੂੰ ਇਸ ਅੱਜ ਸ਼ੁਰੂਆਤ ਕਰ ਦਿੱਤੀ ਗਈ ਹੈ। ਪਰਸੋਂ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜਿਹੜੇ ਉੱਨੀ ਤਰੀਕ ਨੂੰ ਇੱਥੇ ਇਹਨਾਂ ਖੇਡਾਂ 'ਚ ਆ ਕੇ ਇਨਾਮ ਵੀ ਵੰਡਣਗੇ। ਵੈਸੇ ਕਿਲਾਪੁਰ ਦੀ ਕਿਲਾ ਰਾਏਪੁਰ ਦੀਆਂ ਜਿਹੜੀਆਂ ਗੇਮਾਂ ਹੈ, ਇਹਨੂੰ ਪੇਂਡੂ ਓਲੰਪਿਕਸ ਕਿਹਾ ਜਾਂਦਾ ਹੈ, ਮਿੰਨੀ ਓਲੰਪਿਕਸ ਵੀ ਕਹਿ ਲਈਏ। ਔਰ ਬੜੇ ਲੰਮੇ ਉੱਨੀ ਸੌ ਤੇਤੀ ਤੋਂ ਇਹ ਇਹਨਾਂ ਦੀ ਸ਼ੁਰੂਆਤ ਹੋਈ ਸੀ ਔਰ ਉਹਦੇ ਉਸ ਤੋਂ ਬਾਅਦ ਇਹ ਲਗਾਤਾਰ ਚੱਲਦੀਆਂ ਰਹੀਆਂ। ਵਿੱਚ ਫਿਰ ਜਿਵੇਂ ਜਿਵੇਂ ਜਿਸ ਨੂੰ ਵੀ ਕੋਈ ਖੇਡ ਆਉਂਦੀ ਹੈ ਉਹਦੇ ਵਿੱਚ ਹਿੱਸਾ ਲੈ ਲੈਂਦਾ ਸੀ ਔਰ ਫਿਰ ਬੈਲਾਂ ਦੀਆਂ ਵੀ ਦੌੜ ਹੋਣ ਲੱਗੀ, ਬੈਲ ਗੱਡੀਆਂ ਦੀ। ਤੋਂ ਫਿਰ ਪਿਛਲੇ ਸਮੇਂ 'ਚ ਕੁਝ ਰੋਕ ਲੱਗ ਗਈ ਸੀ, ਉਸ ਨੂੰ ਸਹੀ ਕਰਕੇ ਇਹ ਜਿਹੜਾ ਚਾਅ ਵੀ ਲੋਕਾਂ ਦਾ ਪੂਰਾ ਕਰ।
ਖੁੱਡੀਆਂ ਸਾਹਿਬ, ਕਿਵੇਂ ਦੇਖਦੇ ਹੋ, ਮੁੱਖ ਮੰਤਰੀ ਸਾਹਿਬ ਇਸ ਸਮੇਂ ਹਸਪਤਾਲ 'ਚ ਦਾਖਲ ਨੇ, ਸਿਹਤ ਠੀਕ ਨਹੀਂ ਉਹਨਾਂ ਦੀ, ਔਰ ਵਿਰੋਧੀ ਧਿਰਾਂ ਦੇ ਵੱਲੋਂ ਇਸ ਤੇ ਸਿਆਸੀ ਸਵਾਲ ਕੀਤੇ ਜਾ ਰਹੇ, ਸਿਆਸੀ ਤੰਜ ਕੱਸਿਆ ਜਾ ਰਿਹਾ ਸਿਹਤ ਨੂੰ ਲੈ ਕੇ, ਕਿਵੇਂ ਦੇਖਦੇ ਹੋ ਇਹਨੂੰ?
ਦੇਖੋ, ਚਾਹੇ ਮੁੱਖ ਮੰਤਰੀ ਸਾਹਿਬ ਨੇ, ਚਾਹੇ ਕੋਈ ਇਸ ਦੇਸ਼ ਦਾ, ਇਸ ਸਟੇਟ ਦਾ ਕੋਈ ਵੱਡਾ ਛੋਟਾ ਨਾਗਰਿਕ ਹੈ, ਇਨਸਾਨ ਹੈ, ਮਨੁੱਖ ਹੈ, ਉਹ ਕੋਈ ਵੀ ਕਿਤੇ ਵੀ ਢਿੱਲਾ ਮੱਠਾ ਹੋ ਸਕਦਾ, ਸਿਹਤ ਨਾਸਾਜ਼ ਹੋ ਸਕਦੀ ਹੈ। ਉਹਦੇ ਤੇ ਮੈਨੂੰ ਤਾਂ ਨਹੀਂ ਪਤਾ ਲੱਗਦਾ ਵੀ ਤੰਜ ਕਸਣ ਵਾਲੀਆਂ ਕਿਹੜੀਆਂ ਗੱਲਾਂ ਹੋਇਆ ਕਰਦੀਆਂ। ਅਸੀਂ ਸਾਡੀ ਜਿਹੜਾ ਸਾਨੂੰ ਗੁਰੂਆਂ ਨੇ ਸਿਖਾਇਆ ਸੀ ਸਰਬੱਤ ਦਾ ਭਲਾ ਮੰਗਣਾ ਹੁੰਦਾ। ਜੇ ਕੋਈ ਇਹੋ ਜਿਹੀ ਕਿਤੇ ਗੱਲ ਵਿੱਚ ਆਉਂਦਾ ਤਾਂ ਆਪਾਂ ਸਾਰੇ ਕਹਿੰਦੇ ਵੀ ਸੱਚੇ ਪਾਤਸ਼ਾਹ ਤੰਦਰੁਸਤੀਆਂ ਬਖਸ਼ੇ ਉਹਨੂੰ।
ਤਾਂ ਬਿਲਕੁਲ ਹਲਕਾ ਦਾਖਾ ਦੇ ਇੰਚਾਰਜ ਡਾਕਟਰ ਕੰਗ ਵੀ ਸਾਡੇ ਨਾਲ ਮੌਜੂਦ ਨੇ। ਕੰਗ ਸਾਹਿਬ, ਕਿਵੇਂ ਦੇਖਦੇ ਹੋ, ਖੇਡਾਂ ਸ਼ੁਰੂ ਹੋ ਚੁੱਕੀਆਂ ਨੇ?
ਹਾਂਜੀ, ਬਹੁਤ ਵਧੀਆ ਉਪਰਾਲਾ ਹੈ ਕਿ ਕਈ ਸਾਲਾਂ ਬਾਅਦ, ਚੌ ਬਾਰਾਂ ਸਾਲਾਂ ਬਾਅਦ ਦੁਬਾਰਾ ਖੇਡਾਂ ਸ਼ੁਰੂ ਹੋਈਆਂ ਰੂਰਲ ਓਲੰਪਿਕਸ, ਤੇ ਸਾਰਾ ਹੀ ਇਲਾਕਾ ਬੜਾ ਖੁਸ਼ ਹੈ ਕਿ ਇਹ ਖੇਡਾਂ ਹੋਣਗੀਆਂ ਤੇ ਲੋਕੀ ਇਹਦਾ ਆਨੰਦ ਮਾਣਦੇ ਆ।
ਤਕਰੀਬਨ ਗਿਆਰਾਂ ਸਾਲਾਂ ਤੋਂ ਬਾਅਦ ਖੇਡਾਂ ਹੋ ਰਹੀਆਂ ਨੇ, ਨੌਜਵਾਨਾਂ 'ਚ ਬੜਾ ਉਤਸ਼ਾਹ ਹੈ, ਕਹਿੰਦੇ ਵੀ ਵਿਆਹ ਵਰਗਾ ਮਾਹੌਲ ਹੈ। ਬਿਲਕੁਲ।
ਹਾਂਜੀ, ਬਿਲਕੁਲ ਸਹੀ ਹੈ। ਤੁਸੀਂ ਦੇਖੋ ਕਿੱਦਾਂ ਹੁਮ ਹੁਮਾ ਕੇ ਲੋਕੀ ਪਹੁੰਚੇ ਆ। ਪਰਸੋਂ ਮੁੱਖ ਮੰਤਰੀ ਜੀ ਵੀ ਆਉਣਗੇ ਤੇ ਹੋਰ ਹੀ ਕੋਈ ਨਜ਼ਾਰਾ ਹੋਏਗਾ।
ਬਿਲਕੁਲ, ਤਾਂ ਦੇਖਿਆ ਤੁਸੀਂ ਵੀ ਕਿਸ ਹਿਸਾਬ ਦੇ ਨਾਲ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਹੁਣੀ ਵੀ ਜਿਹੜੇ ਸੀਗੇ ਉਹ ਉੱਥੇ ਮੌਜੂਦ ਸਨ ਔਰ ਉਹਨਾਂ ਨੇ ਦੱਸਿਆ ਵੀ ਕਿਸ ਹਿਸਾਬ ਦੇ ਨਾਲ ਨੌਜਵਾਨਾਂ ਦੇ ਵਿੱਚ ਪੂਰਾ ਉਤਸ਼ਾਹ ਹੈ ਔਰ ਪੂਰਾ ਜੋਸ਼ ਦੇਖਣ ਨੂੰ ਮਿਲ ਰਿਹਾ ਵਾ। ਔਰ ਹਲਕਾ ਦਾਖਾ ਦੇ ਇੰਚਾਰਜ ਵੀ ਜਿਹੜੇ ਨੇ ਉਹ ਇੱਥੇ ਮੌਜੂਦ ਸਨ, ਉਹਨਾਂ ਨੇ ਵੀ ਦੱਸਿਆ ਕਿ ਪੂਰਾ ਜਿਹੜਾ ਜੋਸ਼ ਹੈ ਨੌਜਵਾਨਾਂ ਦੇ ਵਿੱਚ, ਪੂਰਾ ਉਤਸ਼ਾਹ ਦੇਖਣ ਨੂੰ ਮਿਲ ਰਿਹਾ। ਕੈਮਰਾਮੈਨ ਵਿਕਰਾਂਤ ਦੇ ਨਾਲ ਮੈਂ ਲਗਨ ਸੇਠ, Vasda Punjab.